ਐਕਸੀਡੈਂਟ ਹੋਇਆ, ਹੁਣ ਉੱਠ ਕੇ ਆਂਦੇ, ਇਹਨੂੰ ਪਤਾ ਹੀ ਨਹੀਂ ਕਿ ਇਸ ਬੰਦੇ ਨੂੰ ਕਿ ਇੱਥੇ ਐਡੀ ਵੱਡੀ ਘਟਨਾ ਹੋ ਗਈ, ਬੰਦਾ ਹਸਪਤਾਲ ਮਰਨ ਨੂੰ ਪਿਆ, 24 ਘੰਟੇ ਹੋ ਗਏ। ਹਾਂ, ਮੇਰੇ ਕੋਲ ਔਨ ਰਿਕਾਰਡ ਹੈ, ਕੋਈ ਮੋਬਾਈਲ ਥੋੜੀ ਝੂਠ ਬੋਲ ਦੂ। ਆਹ ਵੇਖੋ, ਮੈਂ ਪਹਿਲਾਂ ਗੱਲ ਕੀਤੀ, ਆਹ ਸੁਣੋ, ਪਹਿਲਾਂ 2 ਨੰਬਰ ਐਸਐਚਓ ਨਾਲ ਗੱਲ ਕੀਤੀ। ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ, ਇਹ ਕਹਿੰਦੇ ਜੀ ਉਹ ਵਕੂਆ ਉਹਨਾਂ ਦਾ ਪੈਂਦਾ। ਮੈਂ ਕਿਹਾ ਮੈਂ ਵੀ ਐਸ ਮੋਤੀ ਨਾਲ ਗੱਲ ਕਰਦਾ, ਤੁਸੀਂ ਵੀ ਕਰੋ। ਮੈਂ ਇਹਨਾਂ ਨੂੰ ਫੋਨ ਲਾ ਲਿਆ, ਫੋਨ ਲਾ ਕੇ ਮੈਂ ਇਹਨਾਂ ਨੂੰ ਪੁੱਛਿਆ ਕੀ ਕਿਹਾ। ਮੈਂ ਕਿਹਾ ਐਸਐਚਓ 2 ਨੰਬਰ ਨਾਲ ਗੱਲ ਕਰ ਲਓ, ਕਹਿਣਗੇ ਤੁਹਾਨੂੰ। ਤੇ ਇਹ ਹੁਣ ਆਂਦੇ ਪਏ 3 ਵਜੇ, 4 ਵਜੇ। ਰਾਤ ਦੀ ਰਾਤ ਪੀਜੀਆਈ ਭੇਜਿਆ ਸਿਵਲ ਨੇ। ਬੰਦਾ ਮਰਨ ਨੂੰ ਫਿਰਦਾ ਪਿਆ, ਐਸਐਚਓ ਨੂੰ 2 ਘੰਟੇ ਪਰਵਾਹ ਹੀ ਨਹੀਂ, ਅਗਰ ਫੋਨ ਕਰ ਵੀ ਦੋ ਤਾਂ ਵੀ। ਲੁੱਟ ਖੋਹ ਕਰਨ ਵਾਲੇ ਆ, ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਉਹਨੂੰ ਮਾਰਿਆ ਕੁੱਟਿਆ ਔਰ ਉਹਦੇ ਟੱਕ ਮਾਰੇ ਦਾਤਾਂ ਦੇ ਨਾਲ ਕਿ ਇੰਨਾ ਸੀਰੀਅਸ ਹੋਇਆ ਕਿ ਲੁਧਿਆਣੇ ਤੋਂ ਰਾਤ ਨੂੰ ਚੰਡੀਗੜ੍ਹ ਲਿਜਾਣਾ ਪਿਆ। ਔਰ ਇੱਕ ਫੋਨ ਖੋਹਣ ਤੇ ਪਿੱਛੇ ਇੱਕ ਬੰਦੇ ਦੀ ਇਸ ਹਾਲਤ, ਐਸੀ ਹਾਲਤ ਹੋ ਜਾਏ। ਔਰ ਅਫਸੋਸ ਦੀ ਗੱਲ ਇਹ ਹੈ, ਇਹ ਇੱਥੇ ਪਹਿਲਾਂ ਤਾਂ ਡਿਸਾਈਡ ਹੀ ਨਹੀਂ ਹੋ ਰਿਹਾ ਸੀ ਕਿ 2 ਨੰਬਰ ਦਾ ਏਰੀਆ ਕਿ ਮੋਤੀ ਨਗਰ ਦਾ ਏਰੀਆ। ਤੇ ਅੱਜ ਜਦੋਂ ਸਾਨੂੰ ਸਾਰਾ ਕੁਝ ਪਤਾ ਲੱਗਿਆ ਤੇ ਮੈਂ ਐਸਐਚਓ ਮੋਤੀ ਨਗਰ ਨਾਲ ਗੱਲ ਕੀਤੀ। 1:05 ਤੇ ਐਸਐਚਓ ਮੋਤੀ ਨਗਰ ਨੂੰ ਫੋਨ ਕੀਤਾ, ਉਹਨੂੰ ਗੱਲ ਦੱਸੀ, ਉਹਨੂੰ ਕਿਹਾ ਕਿ ਐਸਐਚਓ 2 ਨੰਬਰ ਨਾਲ ਮੇਰੀ ਗੱਲ ਹੋ ਗਈ, ਉਹ ਕਹਿੰਦਾ ਮੇਰਾ ਵਕੂਆ ਨਹੀਂ ਹੈਗਾ। ਤੇ ਤੁਸੀਂ ਗੱਲ ਕਰ ਲਓ, ਮੈਂ ਕਿਹਾ ਉਹਨਾਂ ਨਾਲ। ਮਗਰ ਐਸਐਚਓ ਮੋਤੀ ਨਗਰ ਹੁਣ ਆਂਦਾ ਪਿਆ ਵਾ ਤੇ ਇਹ ਕੋਈ ਟੈਲੀ ਜਿਹੜੀ 24 ਘੰਟੇ ਹੋਣ ਨੂੰ ਆ ਗਏ, ਬੰਦਾ ਮਰ ਜਾਵੇ। ਐਸਐਚਓ ਕਹਿੰਦਾ ਮੈਂ ਮੀਟਿੰਗ 'ਚ ਬੈਠਾ। ਮੀਟਿੰਗ 'ਚ ਬੈਠ, ਅਸੀਂ ਨਹੀਂ ਗੱਲ ਕਰਦੇ ਬਸ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਇਦਾਂ ਦੀ ਵਾਰਦਾਤ
ਕਈ ਹੋਈਆਂ, ਕਈ ਹੋਈਆਂ, ਕਈ ਹੋਈਆਂ, ਕਈ ਹੋਈਆਂ, ਇੱਕ ਨਹੀਂ ਹੋਈਆਂ। ਇਹ ਵਿਚਾਰੇ ਇਸੀ ਚੱਕਰ 'ਚ ਸਾਰੇ ਗਰੀਬ ਲੋਕ ਮਾਰੇ ਜਾਂਦੇ ਆ ਕਿ ਆ ਦੋਨੋਂ ਥਾਣਿਆਂ 'ਚ ਅੱਜ ਤੱਕ ਇਹ ਡਿਸਾਈਡ ਨਹੀਂ ਹੋਇਆ ਕਿ ਆ ਬਕੂਆ ਕਿਹਦਾ।
ਮਤਲਬ ਪੁਲਿਸ ਜਿਹੜਾ ਬਕੂਏ ਨੂੰ ਲੈ ਕੇ
ਹਾਂ, ਬਸ ਇਹਨਾਂ ਨੂੰ ਜ਼ੀਰੋ ਲਾਈਨ ਨਹੀਂ ਪਤਾ ਆਪਣੀ ਕਿਹੜੀ ਹੈ ਬਸ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਕਿ ਅਗਰ ਐਸਐਚਓ ਅਗਰ ਮੋਤੀ ਨਗਰ ਤੋਂ ਜਦ ਤੱਕ ਸਸਪੈਂਡ ਨਹੀਂ ਹੁੰਦਾ, ਆਪਾਂ ਇੱਥੇ ਆਰਾਮ ਨਾਲ ਬੈਠੇ ਹਾਂ ਬਸ। ਕਿਸੇ ਅਫਸਰ ਨਾਲ ਗੱਲ ਨਹੀਂ ਕਰਨੀ ਜਦ ਤੱਕ ਉਹ ਸਸਪੈਂਡ ਨਹੀਂ ਹੁੰਦਾ।
ਉਹਦਾ ਹਾਲਾਤ ਕੀ ਨੇ ਲੜਕੇ?
ਹਾਲਾਤ ਸੀਰੀਅਸ ਹੈ। ਚੰਡੀਗੜ੍ਹ ਜਿਹੜਾ ਯਾਰ ਲੁਧਿਆਣੇ ਤੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੋਵੇ ਤੇ ਤੁਸੀਂ ਸੋਚੋ, ਉਹ ਕੱਲਾ ਕੱਲਾ ਪੋਤਾ ਮਾਂ ਦਾ ਆਪਣੀ ਦਾ। ਆ ਤੁਸੀਂ ਦੇਖ ਲਓ ਕੀ ਹਾਲ ਹੈ, ਦੇਖੋ ਕਿੱਦਾਂ ਵੱਢਿਆ ਗਿਆ ਉਹਨੂੰ।
ਤੇ ਹੁਣ ਜਿਹੜੀ ਅਗਰ ਤੁਹਾਡੀ ਕੀ ਮੰਗ ਹੈ ਕਿ ਜਿਹਨੂੰ ਲੈ ਕੇ ਤੁਸੀਂ ਧਰਨਾ?
ਮੰਗ ਤੇ ਇਹ ਹੈ ਵੀ ਬੰਦੇ ਨੂੰ ਗ੍ਰਿਫਤਾਰ ਕਰੋ, ਮੁਕੱਦਮਾ ਦਰਜ ਕਰੋ, ਸਸਪੈਂਡ ਕਰੋ।
ਜੀ ਸਿੰਘ ਸਰਹਾਲੀ, ਬਲਾਕ ਪ੍ਰਧਾਨ, ਕਾਂਗਰਸ ਕਮੇਟੀ ਸੈਂਟਰਲ 2। ਸਾਡੀ ਐਸ ਚੀਮਾ ਚੌਂਕ ਦੇ ਥੱਲੇ 7 ਤਰੀਕ ਤੋਂ ਲੈ ਕੇ 10 ਤਰੀਕ ਤੱਕ, 22 ਤਰੀਕ ਤੋਂ ਲੈ ਕੇ 26 28 ਤਰੀਕ ਤੱਕ ਜਿਹੜੇ ਮਜ਼ਦੂਰ ਆ, ਉਹਨਾਂ ਕੋਲੋਂ ਪੈਸੇ ਖੋਹੇ ਜਾਂਦੇ ਆ, ਉਹਨਾਂ ਕੋਲੋਂ ਮੋਬਾਈਲ ਖੋਹੇ ਜਾਂਦੇ ਆ। ਖਾਲੀ ਪੈਸੇ ਔਰ ਮੋਬਾਈਲ ਹੀ ਨਹੀਂ ਖੋਹੇ ਜਾਂਦੇ, ਉਹਨਾਂ ਦੇ ਉੱਤੇ ਸੱਟਾਂ ਮਾਰੀਆਂ ਜਾਂਦੀਆਂ, ਉਹਨਾਂ ਦੇ ਟੋਕੇ ਮਾਰੇ ਜਾਂਦੇ ਆ। ਰਾਤ ਵੀ ਸਾਡੇ ਇੱਕ ਮਜ਼ਦੂਰ ਦੇ ਚਾਕੂ ਮਾਰਿਆ, ਬਹੁਤ ਬੁਰਾ ਉਹਦਾ ਹਾਲ ਸੀ। ਅਸੀਂ ਉਹਨੂੰ ਚੱਕ ਕੇ ਸਿਵਲ ਹਸਪੀਟਲ ਲੈ ਕੇ ਗਏ। ਜਦੋਂ ਇਸ ਮਾਮਲੇ 'ਚ ਅਸੀਂ ਪੁਲਿਸ ਨਾਲ ਇਹ ਗੱਲ ਕਰਦੇ ਹਾਂ ਤੇ ਉਹ ਕਹਿ ਦਿੰਦੇ ਆ ਜੀ ਇਹ ਮੋਤੀ ਨਗਰ ਦਾ ਏਰੀਆ, ਮੋਤੀ ਨਗਰ ਵਾਲੇ ਕਹਿੰਦੇ ਆ ਜੀ ਇਹ 2 ਨੰਬਰ ਡਿਵੀਜ਼ਨ ਦਾ ਏਰੀਆ। ਇਸ ਕਰਕੇ ਅੱਜ ਸਾਰਾ ਹੀ ਸਾਡਾ ਭਾਈਚਾਰਾ, ਸਾਰੇ ਹੀ ਏਰੀਏ ਦੇ ਕੌਂਸਲਰ ਸਾਡੇ ਸੈਂਟਰਲ ਕੌਂਸਟੀਚੁਐਂਸੀ ਦੇ, ਚਾਹੇ ਕੋਈ ਬੀਜੇਪੀ ਦਾ, ਚਾਹੇ ਕੋਈ ਆਪ ਦਾ, ਚਾਹੇ ਕੋਈ ਕਾਂਗਰਸ ਦਾ, ਸਾਰੇ ਅਸੀਂ ਸਾਂਝੇ ਆ ਇਸ ਮਾਮਲੇ 'ਚ, ਕਿਉਂਕਿ ਭਾਈਚਾਰੇ ਦੀ ਲੜਾਈ ਆ, ਕਿਸੇ ਇੱਕ ਤਬਕੇ ਦੀ ਲੜਾਈ ਨਹੀਂ। ਅੱਜ ਹਿੰਦੂ, ਮੁਸਲਮ, ਸਿੱਖ, ਈਸਾਈ ਜਿੰਨੇ ਇੱਥੇ ਕਮਾ ਕੇ ਖਾਣ ਆਏ ਆ, ਉਹ ਸਾਰੇ ਇਕੱਠੇ ਆ। ਔਰ ਸਰਕਾਰ ਕੋਲੋਂ ਇਸ ਗੱਲ ਦੀ ਅੱਜ ਆਸ ਕਰਦੇ ਆ ਕਿ ਇਹ ਜਿਹੜੀ ਅੱਜ ਪਬਲਿਕ ਸੜਕਾਂ ਤੇ ਆਈ ਆ, ਇਹ ਪੂਰੇ ਪੰਜਾਬ 'ਚ ਇਦਾਂ ਦੇ ਹਾਲਾਤ ਨਾ ਬਣਨ। ਇਹਨਾਂ ਜਿਹੜੇ ਗੁੰਡਾ ਗਰਦੀ ਵਾਲੇ ਅਨਸਰ ਆ, ਉਹਨਾਂ ਉੱਤੇ ਨਕੇਲ ਪਾਈ ਜਾਵੇ, ਉਹਨਾਂ ਨੂੰ ਰੋਕਿਆ ਜਾਵੇ, ਤਾਂ ਕਿ ਜਿਹੜੀ ਦਿਹਾੜੀ ਕਮਾ ਕੇ ਆਪਣਾ ਪਰਿਵਾਰ ਪਾਲਦੇ ਆ, ਉਹਨਾਂ ਦੇ ਕੋਈ ਮੰਦਭਾਗੀ ਜਾਂ ਮਾੜੀ ਘਟਨਾ ਉਹਨਾਂ ਨਾਲ ਨਾ ਵਾਪਰੇ। ਪੁਲਿਸ ਨੂੰ ਜੀ ਕੰਪਲੇਂਟਾਂ ਪਹਿਲਾਂ ਵੀ ਕਈ ਵਾਰ ਦਿੱਤੀਆਂ ਸਾਡੀਆਂ।
ਖੋਹ ਹੋਈ ਆ ਜੀ, ਆਹ ਦੇਖੋ, ਆਪਣੇ ਕੋਲ ਮੂਵੀ ਆ।
15 ਦਿਨ ਪਹਿਲਾਂ ਵੀ, 15 ਦਿਨ ਪਹਿਲਾਂ, ਇਹ ਹਰ 15 ਦਿਨ, 10 ਦਿਨ, 20 ਦਿਨ ਬਾਅਦ ਇੱਥੇ ਕੋਈ ਨਾ ਕੋਈ ਵਾਕਿਆ ਹੁੰਦਾ ਔਰ ਹਰ ਵਾਰ ਇਸੇ ਚੀਜ਼ ਦੀ ਪ੍ਰੋਬਲਮ ਹੁੰਦੀ ਆ। ਇਸ ਕਰਕੇ ਅੱਜ ਭਾਈਚਾਰਾ ਇਕੱਠਾ ਹੋ ਕੇ ਸੜਕ ਤੇ ਆਇਆ। ਤੇ
ਕੀ ਲੱਗਦਾ ਹੈ ਕਿਹਦੀ ਸ਼ਹਿ ਤੇ ਹੋ ਰਿਹਾ ਵੀ ਕਿਉਂ ਨਹੀਂ ਕਾਰਵਾਈ ਹੋ ਰਹੀ?
ਜਿਹੜੇ ਗੁੰਡਾ ਅਨਸਰ ਆ ਜੀ, ਉਹ ਕਿਹਦੇ ਆ? ਉਹ ਕਿਸੇ ਦੇ ਨਹੀਂ, ਉਹ ਤਾਂ ਨਸ਼ੇ ਦੇ ਆ। ਉਹਨਾਂ ਨੇ ਖੋਹ ਕਰਨੀ ਆ, ਨਸ਼ਾ ਕਰ ਲੈਣਾ ਵਾ। ਉਹਨਾਂ ਨੂੰ ਤਾਂ ਐਡਮਿਨਿਸਟ੍ਰੇਸ਼ਨ ਦੀ, ਪੁਲਿਸ ਡਿਪਾਰਟਮੈਂਟ ਦੀ ਇਹ ਡਿਊਟੀ ਆ ਕਿ ਉਹਨਾਂ ਲੋਕਾਂ ਨੂੰ ਠੱਲ੍ਹ ਪਾਵੇ ਜਿਹੜੇ ਵਿਚਾਰੇ ਸ਼ਰੀਫ ਲੋਕ ਆ।
ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਆ ਜੀ, ਉਹ ਬੰਦਿਆਂ ਦੀ ਤਲਾਸ਼ ਕੀਤੀ ਜਾਵੇ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ। ਅੱਜ ਚੀਮਾ ਚੌਂਕ ਦੇ ਵਿੱਚ ਧਰਨਾ ਲਗਾਇਆ ਗਿਆ, ਕੀ ਕਾਰਨ ਹੈ, ਕੀ ਵਜ੍ਹਾ ਹੈਗੀ ਹੈ ਕਿ ਇੰਨਾ ਲੋਕਾਂ ਦੇ ਵਿੱਚ ਰੋਸ?
ਕਾਰਨ ਸਭ ਤੋਂ ਵੱਡਾ ਹੈਗਾ ਨਸ਼ਾ। ਇੱਥੇ ਲੁਧਿਆਣੇ ਸ਼ਹਿਰ 'ਚ ਵੱਧ ਤੋਂ ਵੱਧ, ਹੱਦ ਤੋਂ ਜ਼ਿਆਦਾ ਪ੍ਰਵਾਸੀ ਭਾਈਚਾਰਾ ਰਹਿੰਦਾ। ਲੋਕ ਆਪਣਾ ਕੰਮ ਕਰਕੇ 8 ਵਜੇ ਆਉਂਦੇ, ਕੋਈ 9 ਵਜੇ ਆਉਂਦੇ ਆ, ਲੰਘਣਾ ਮੁਸ਼ਕਲ ਹੋਇਆ ਪਿਆ। ਸਿਰਫ ਨਸ਼ੇ ਕਰਕੇ ਗੁੰਡੇ ਜਿਹੜੇ ਅਨਸਰ ਨੇ, ਤਲਵਾਰਾਂ, ਕਿਰਪਾਨਾਂ, ਪਿਸਟਲਾਂ ਲੈ ਕੇ ਇਹਨਾਂ ਨੂੰ ਮਾਰਦੇ ਨੇ।
ਮਾਰ ਕੁੱਟ ਕਰਦੇ ਨੇ ਤੇ ਇਹਨਾਂ ਦਾ ਬੁਰਾ ਹਾਲ ਕਰਦੇ ਨੇ, ਜੋ ਹੈ ਇਹਨਾਂ ਕੋਲ ਖੋਹ ਲੈਂਦੇ ਨੇ।
ਸਰ, ਤੁਹਾਡੀ ਆਪਣੀ ਸਰਕਾਰ ਆ ਤੇ ਫਿਰ ਵੀ ਇਹ ਹਾਲਾਤ?
ਸਰਕਾਰ ਹਾਲਾਤ ਸੁਣ ਲਓ, ਅਸੀਂ ਨਸ਼ੇ ਲਈ ਪੂਰੀ ਲੜਾਈ ਸਾਡੀ ਚੱਲ ਰਹੀ ਹੈ ਪੂਰੀ A to Z। ਹੁਣ ਜਿਹੜੇ ਗੁੰਡੇ ਅਨਸਰ ਨੇ ਤੇ ਪੁਲਿਸ ਨੇ ਕਰਨਾ ਨਾ, ਸਾਡੇ ਵੱਲੋਂ ਤਾਂ ਫੁੱਲ ਅਥਾਰਟੀ। ਅਸੀਂ ਹੁਣ ਵੀ ਖੜੇ ਆ, ਪਬਲਿਕ ਦੇ ਵਿੱਚ ਖੜੇ ਆ।
ਸਰਕਾਰ ਤਾਂ ਤੁਹਾਡੀ ਹੈ ਨਾ?
ਸਰਕਾਰ ਸਾਡੀ, ਅਸੀਂ ਮੰਨਦੇ ਹਾਂ ਸਰਕਾਰ, ਅਸੀਂ ਪਬਲਿਕ ਦੇ ਨਾਲ ਆ, ਸਰਕਾਰ ਦੇ ਨਾਲ ਪਬਲਿਕ, ਅਸੀਂ ਪਬਲਿਕ ਦੇ ਨਾਲ ਵੀ ਆ। ਜਿੱਦਾਂ ਇੱਦਾਂ ਲੁੱਟ ਖੋਹ ਹੋਈਗੀ, ਜਿੱਦਾਂ ਲੋਕ ਜਿੱਦਾਂ 10 ਵਜੇ ਫੈਕਟਰੀ ਛੁੱਟੀ ਹੁੰਦੀ ਵੀ ਆ, ਲੋਕ 5 ਵਜੇ ਘਰੇ ਵੜ ਜਾਂਦੇ ਪਏ ਨੇ। ਸਾਡੇ ਕਾਰੋਬਾਰ 'ਚ ਵੀ ਇਫੈਕਟ ਪੈ ਰਿਹਾ, ਫੈਕਟਰੀ ਲਾਈਨ 'ਚ ਇਫੈਕਟ ਪੈ ਰਿਹਾ, ਸਾਡੇ ਕਾਰੋਬਾਰ ਦਾ ਬੁਰਾ ਹਾਲ ਹੋ ਰਿਹਾ ਸਿਰਫ ਇਹਨਾਂ ਨਸ਼ੇ ਕਰਕੇ। ਇਹ ਜਿਹੜੇ ਗੁੰਡੇ ਲੋਕ ਇਹ ਨੇ, ਅਨਸਰ ਨੇ ਜਿਹੜੇ 100 ਨਹੀਂ ਦੇ ਰਹੇ, 500, ਜਿਹਨੂੰ ਦੇਖੋ ਖੋਬਾਈ ਕਰਦੇ ਨੇ।
ਅੱਛਾ ਹੁਣ ਤੱਕ ਕਿਸੇ ਦੀ ਪਛਾਣ ਹੋਈ ਹੈ ਹੁਣ ਤੱਕ ਵੀ ਕਿਹਨਾਂ ਵੱਲੋਂ ਇਹ ਜਿਹੜੀਆਂ ਸਾਰੀਆਂ ਚੋਰੀਆਂ ਕੀਤੀਆਂ ਜਾਂਦੀਆਂ ਜਾਂ ਲੋਕਾਂ ਦੀ?
ਹਾਂਜੀ। ਪਛਾਣ ਸਰ, ਇਹਨਾਂ ਕੋਲ ਮੋਟਰਸਾਈਕਲ ਨੇ, ਆਉਂਦੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਨੇ, ਮਾਰ ਕੇ ਅੱਗੇ ਨਿਕਲ ਜਾਂਦੇ ਨੇ, ਪਤਾ ਨਹੀਂ ਲੱਗਦਾ।
ਇਹ ਪਹਿਲਾ ਮਾਮਲਾ ਜਾਂ ਪਹਿਲਾਂ ਵੀ ਇਦਾਂ ਦੇ ਮਾਮਲੇ?
ਕਈ ਮਾਮਲੇ ਹੋ ਚੁੱਕੇ ਆਰਕੇ ਰੋਡ ਤੇ ਲਗਾਤਾਰ ਖੋਹ ਲੁੱਟ ਹੋਈ ਜਾ ਰਹੀ ਗਰੀਬਾਂ ਨਾਲ।
ਫਿਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ
ਸਰ, ਕੈਮਰੇ, ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਲੇਕਿਨ ਉਹਨਾਂ ਵੀ ਖਿਲਾਲਿਆ ਨਹੀਂ ਜਾ ਰਿਹਾ।
ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਕੀਤਾ ਜੀ। ਪੁਲਿਸ ਪ੍ਰਸ਼ਾਸਨ ਜਦੋਂ ਕੋਈ ਇੱਦਾਂ ਹੀ ਵਾਰਦਾਤ ਹੁੰਦੀ ਹੈ, ਉਦੋਂ ਕਹਿੰਦੀ ਜੀ ਸਾਡੀ ਹੱਦਬੰਦੀ ਇਹ ਨਹੀਂ, ਸਾਡੀ ਇਹ ਪੈਂਦੀ ਹੱਦਬੰਦੀ। ਅਸੀਂ ਚਾਹੁੰਦੇ ਹਾਂ ਪੁਲਿਸ ਇਹ ਚੀਜ਼ ਤੋਂ ਹਟ ਕੇ ਪਹਿਲਾਂ ਇਨਸਾਨੀਅਤ ਨਾਤੇ ਉਸ ਬੰਦੇ ਨੂੰ ਦੇਖੇ ਜਿਹਦੇ ਸੱਟ ਫੇਟ ਮਾਰਦੇ ਨੇ, ਜਾਂ ਉਹਨੂੰ ਫੜਨ ਵੀ ਜਿਹੜਾ ਸੱਟ ਫੇਟ ਮਾਰ ਕੇ ਲੰਘ ਰਿਹਾ। ਇਹ ਥੋੜ੍ਹਾ ਤੁਹਾਡੀ ਹੱਦ ਲੰਘ ਗਿਆ ਤਾਂ ਤੁਸੀਂ ਫੜਨਾ ਹੀ ਨਹੀਂ ਹੈਗਾ ਉਹਨੂੰ।
ਤੇ ਸੀਸੀਟੀਵੀ ਲੱਗੇ ਤਾਂ ਹੋਏ ਆ।
ਫਿਰ ਕਿੱਦਾਂ ਇਹ ਕੰਟਰੋਲ ਕਿੱਦਾਂ ਹੋਊਗਾ, ਕਿੱਦਾਂ ਕੰਟਰੋਲ ਹੋਊਗਾ ਜਦ ਆਪਾਂ ਆਪਣੀ ਹੱਦਬੰਦੀਆਂ ਦੇਖ ਦਾਂਗੇ? ਪੁਲਿਸ ਨੂੰ ਵੀ ਚਾਹੀਦਾ, ਹਾਂਜੀ ਵੀਡੀਓ ਹੈਗੀ ਆ, ਪੁਲਿਸ ਨੂੰ ਵੀ ਚਾਹੀਦਾ ਆਪਣੀ ਹੱਦਬੰਦੀ ਤੋਂ ਦੂਰ ਹਟ ਕੇ ਭਾਈਚਾਰੇ ਦਾ ਸਾਥ ਦੇਣਾ ਚਾਹੀਦਾ।
ਜਿਹੜੀ ਜਿਹੜੇ
ਜਿਹੜਾ ਲੁੱਟ ਖੋਹ ਹੋ ਰਹੀ ਆ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਉਹਨਾਂ ਨੂੰ ਫੜਨਾ ਚਾਹੀਦਾ, ਸਲਾਖਾਂ ਦੇ ਪਿੱਛੇ ਰਹਿਣਾ ਚਾਹੀਦਾ। ਜੋ ਕਿ
ਜਿਹੜੇ ਪੁਲਿਸ ਵਾਲੇ ਕੰਮ ਨਹੀਂ ਕਰ ਰਹੇ।
ਹੁਣ ਕਾਰਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਕਾਰਵਾਈ ਦੇਖੋ, ਅੱਜ ਇੱਥੇ ਰੌਲਾ ਪਿਆ, ਕੱਲ੍ਹ ਨੂੰ ਪੂਰੇ ਸ਼ਹਿਰ 'ਚ ਪਊਗਾ, ਹਰ ਜਗ੍ਹਾ ਤੇ ਰੌਲਾ ਪਊਗਾ ਅਗਰ ਕਾਰਵਾਈ ਨਾ ਹੋਈ ਤੇ।
ਜਿਹੜੀ ਪੁਲਿਸ ਕਾਰਵਾਈ ਨਹੀਂ, ਕੰਮ ਨਹੀਂ ਕਰਦੀ, ਉਹਨਾਂ ਦਾ ਕੀ ਹੱਲ ਕੀਤਾ ਜਾਊਗਾ?
ਹੱਲ ਤੁਹਾਨੂੰ ਦੱਸ ਤਾਂ ਦਿੱਤਾ, ਉਹ ਹੱਦਬੰਦੀ 'ਚ ਆਉਂਦੀ ਵੀ ਆ ਵੀ ਹੱਦਬੰਦੀ ਸਾਡੀ ਨਹੀਂ, ਉਹਦੀ ਆ, ਉਹਦੀ ਆ।
ਕੱਲ ਰਾਤ ਦੀ ਉਹਦੇ ਸੱਟ ਵੱਜੀ ਹੋਈ ਹੈ, ਹੱਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। 2 ਨੰਬਰ ਵਾਲੇ SHO ਆਏ ਆ, ਉਹ ਕਹਿੰਦੇ ਸਾਡਾ ਏਰੀਆ ਲੱਗਦਾ। ਮੋਤੀ ਨਗਰ ਵਾਲੇ ਹੁਣ ਆਏ ਆ, ਉਹ ਕਹਿੰਦੇ ਏਰੀਆ ਸਾਡਾ ਲੱਗਦਾ, ਪਰ ਅਸੀਂ ਮੀਟਿੰਗ 'ਚ ਸੀ। ਅਸੀਂ ਚਾਹੁੰਦੇ ਆ ਕਿ ਜੇ ਪੁਲਿਸ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਨਹੀਂ ਕਰ ਸਕਦਾ, ਅਸੀਂ ਤਾਂ ਪੁਲਿਸ ਪ੍ਰਸ਼ਾਸਨ ਉੱਤੇ ਕਾਰਵਾਈ ਕਰਾਉਣਾ ਚਾਹੀਦਾ ਆ। ਅਸੀਂ ਪੁੱਛਣਾ ਚਾਹੁੰਦੇ ਕਮਿਸ਼ਨਰ ਸਾਹਿਬ ਨੂੰ, ਇਹ ਤੁਹਾਡਾ ਲੁਧਿਆਣਾ ਲੱਗਦਾ ਕਿ ਨਹੀਂ ਲੱਗਦਾ? ਸ਼ਾਇਦ ਲੁਧਿਆਣਾ ਵੀ ਨਹੀਂ ਲੱਗਦਾ ਇਹ ਭਾਈ, ਜੇ ਲੁਧਿਆਣੇ ਤੋਂ ਬਾਹਰ ਹੈ, ਜਿਹੜੇ ਅਫਸਰ ਨੇ ਕਾਰਵਾਈ ਨਹੀਂ ਕੀਤੀ ਉਸ ਅਫਸਰ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹਨੂੰ ਪਤਾ ਲੱਗਣਾ ਚਾਹੀਦਾ ਕਿ ਕਾਰਵਾਈ ਕਿੱਦਾਂ ਨਹੀਂ ਕਰੀਦੀ। ਅੱਜ ਜੇ ਬਾਹਰੋਂ ਇਹ ਸਾਰੇ ਸਾਡੇ ਭਰਾ ਪ੍ਰਵਾਸੀ ਵੀਰ ਆਏ ਇੱਥੇ ਪੈਸਾ ਕਮਾਉਣ ਲਈ, ਉਹਨਾਂ ਨਾਲ ਧੱਕਾ ਹੋ ਰਿਹਾ, ਉਹਦਾ ਕਾਰਨ ਕਿ ਉਹ ਗਰੀਬ ਹੈ, ਕਿ ਉਹ ਇਹਨਾਂ ਨੂੰ ਜੇਬਾਂ ਇਹਨਾਂ ਦੀ ਗਰਮ ਨਹੀਂ ਕਰ ਸਕਦੇ, ਉਹਨਾਂ ਦਾ ਇੰਨਾ ਕੁ ਕਸੂਰ ਹੈ? ਉਹਦੇ ਸਦਕੇ ਇਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਹੀ ਆਏ ਹੈ, ਇਹ ਸਾਡੇ ਭਰਾ ਇੱਥੇ ਕੁਝ ਕਮਾਉਣ ਆਏ ਹੋਣ ਤੇ ਇਹਨਾਂ ਨਾਲ ਇੱਦਾਂ ਦਾ ਧੱਕਾ ਹੋ ਰਿਹਾ। ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਫਿਰ ਰੋਜ਼ ਇਨਸੀਡੈਂਟ ਹੋ ਰਿਹਾ, ਰੋਜ਼ ਬਿਨਾਂ ਕੋਈ ਮੋਬਾਈਲ ਖੋਇਆ ਜਾ ਰਿਹਾ ਹੈ, ਕਿਸੇ ਦੇ ਸੱਟ ਮਾਰੀ ਜਾ ਰਹੀ ਹੈ। ਇੱਕ 5-10 ਹਜ਼ਾਰ ਰੁਪਏ ਦੇ ਮੋਬਾਈਲ ਦੇ ਪਿੱਛੇ ਇੱਕ ਬੰਦੇ ਨੂੰ ਮਾਰ ਦਿੱਤਾ ਜਾਂਦਾ।
ਪੀਜੀਆਈ ਲੈ ਕੇ ਚਲੇ ਗਏ।
ਪੀਜੀਆਈ ਲੈ ਕੇ ਗਏ ਆ, ਸੀਰੀਅਸ ਹੈਗਾ। ਦੇਖੋ ਉਹਨੇ ਕਿੰਨੀ ਸੱਟ ਲੱਗੀ ਤੇ ਵੀਡੀਓ ਵੀ ਹੈਗੀ ਉਹਦੀ। ਤੇ ਪੁਲਿਸ ਤਾਂ ਹਾਲੇ ਹੁਣ ਆਈ ਹੈ ਜੀ, ਹੁਣ ਤਾਂ ਅਸੀਂ ਗੱਲ ਕਰਨਾ ਹੀ ਨਹੀਂ ਚਾਹੁੰਦੇ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਅਸੀਂ ਤਾਂ ਕਹਿੰਦੇ ਪਹਿਲਾਂ ਉਹਦੇ ਉੱਤੇ ਜਿਹੜੇ ਮੁਲਾਜ਼ਮ ਨੇ ਕਾਰਵਾਈ ਨਹੀਂ ਕੀਤੀ, ਉਸ ਮੁਲਾਜ਼ਮ ਉੱਤੇ ਪਹਿਲਾਂ ਕਾਰਵਾਈ ਹੋਏਗੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਕਿਸੇ ਨਾਲ ਗੱਲ ਕੋਈ ਨਹੀਂ ਕਰਾਂਗੇ।
ਪਹਿਲਾਂ ਜਿਹੜਾ ਇੰਜਰਡ ਹੈ ਗੱਲ ਕਰ ਲਈ, ਕੌਣ ਇੰਜਰਡ ਹੈ ਮੈਨੂੰ ਪਤਾ ਨਹੀਂ ਕੌਣ ਇੰਜਰਡ ਹੈ। ਧਰਨਾ ਲੱਗਿਆ, ਪਹਿਲਾਂ ਧਰਨਾ ਵਾਲੇ ਦੀ ਗੱਲ ਸੁਣੀ ਕੀ ਗੱਲ ਹੈ, ਠੀਕ ਹੈ? ਫਿਰ ਕਰਦੇ ਹਾਂ ਕਾਰਵਾਈ ਕਰਦੇ ਪੁਲਿਸ, ਠੀਕ ਹੈ? ਤੁਹਾਨੂੰ ਬਾਈਟ ਦੇ ਕੇ ਦੱਸ ਕੇ ਜਾਵਾਂਗੇ, ਠੀਕ ਹੈ?
ਡਿਪਟੀ ਸਾਹਿਬ, ਕਹਿੰਦੇ ਪਏ ਰੋਜ਼ ਲੁੱਟ ਖੋਹ ਹੋ ਰਹੀ ਹੈ ਇੱਥੇ ਤੇ ਪੁਲਿਸ ਕਹਿ ਰਹੀ ਹੈ ਕਿ ਹੱਦਬੰਦੀਆਂ,
ਪੁਲਿਸ ਨੇ ਆਰੋਪ ਲਾਏ ਜਾ ਰਹੇ ਕਿ
ਜਾ ਰਹੀਆਂ ਹਾਲੇ ਤੱਕ।
ਦੇਖੋ, ਸਾਡੇ ਵੱਲੋਂ ਕੋਈ ਏਰੀਆ ਏਰੀਆ ਤੇ ਵੰਡਿਆ ਹੀ ਹੁੰਦਾ, ਸਭ ਦੀ ਡਿਊਟੀ ਵੰਡ ਕੇ ਲੱਗਦੀ ਆ, ਠੀਕ ਹੈ? ਤੁਹਾਨੂੰ ਪਤਾ
ਤੇ
ਤੋਂ ਜਿਹੜੀ ਕੋਈ ਵਾਰਦਾਤ ਹੋਈ ਉਹਨੂੰ ਟਰੇਸ ਕਰਦੇ ਆ, ਦਰਜ ਕਰਦੇ ਆ, ਠੀਕ ਹੈ? ਪੁਲਿਸ ਪੈਟਰੋਲਿੰਗ ਸਾਰੀ ਆਪਾਂ ਕਰਦੇ ਆ, ਠੀਕ ਹੈ?
ਅੱਛਾ ਜੀ।
ਹਾਂ, ਆਪਣੇ ਵੱਲੋਂ ਪੂਰੇ ਐਫਰਟਸ ਨੇ, ਸਾਡੇ ਵੱਲੋਂ ਕੋਈ ਕਮੀ ਨਹੀਂ ਹੈਗੀ।
ਤੇ ਹੁਣ ਉਸ ਸ਼ਖਸ ਦਾ ਪਤਾ ਲਗਾਇਆ ਜਾ ਰਿਹਾ ਜਿਹਦੇ ਸੱਟਾਂ ਲੱਗੀਆਂ, ਉਹ ਕਹਿੰਦੇ ਪੀਜੀਆਈ ਐਡਮਿਟ ਕਰਾਇਆ।
ਹਾਂਜੀ, ਲਾਈ ਹੈ ਡਿਊਟੀ, ਉਹ ਇਲਾਜ ਦੀ ਨਾ ਤੋਂ ਪਤਾ ਕਰਦੇ ਆ, ਬਿਆਨ ਲਿਖਦੇ, ਕਾਰਵਾਈ ਕਰਦੇ, ਠੀਕ ਹੈ?
ਤੇ ਇੱਕ ਜਿਹੜੇ ਇੱਥੇ ਨਸ਼ੇੜੀ ਕਹਿੰਦੇ ਬਹਿੰਦੇ ਨੇ ਰਾਤ ਨੂੰ ਆ ਕੇ, ਉਹਨਾਂ ਤੇ ਕੋਈ ਸਖਤਾਈ?
ਸਾਡੀ ਪੀਸੀਆਰ ਹੈਗੀ, ਜਿਹੜਾ ਸ਼ੱਕੀ ਬੰਦਾ ਮਿਲਦਾ ਉਹਨੂੰ ਫੜ ਕੇ ਜੈਸਾ ਕੋਈ ਜੁਰਮ ਹੁੰਦਾ ਉਦਾਂ ਦੀ ਕਾਰਵਾਈ ਕਰਦੇ ਅਸੀਂ।
ਤੇ ਹੁਣ ਜਿਹੜਾ ਜਾਮ ਲੱਗਾ ਹੈ, ਕਾਫੀ ਆਮ ਪਬਲਿਕ ਵੀ ਖੱਜਲ ਖੁਆਰ ਹੋ ਰਹੀ ਹੈ, ਕਦੋਂ ਤੱਕ ਲਾਇਆ?
ਉਹ ਤੇ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਕਰ ਦਿਓ ਵੀ ਨਾ ਖੱਜਲ ਖੁਆਰ ਹੋਣ, ਆਪ ਜੀ ਵੀ ਕਹਿ ਦਿਓ, ਹਨਾ? ਅਸੀਂ ਤਾਂ ਖੜੇ ਹਾਂ ਤੁਹਾਡੇ ਲਈ, ਕਾਰਵਾਈ ਵੀ ਕਰ ਰਹੇ ਹਾਂ, ਦੱਸੋ।
ਇਨਵੈਸਟੀਗੇਸ਼ਨ ਕੀਤੀ ਜਾਊਗੀ ਜਿਹੜੇ ਅਫਸਰਾਂ
ਹਾਂਜੀ, ਸਾਡੀ ਡਿਊਟੀ ਹੈਗੀ ਹੈ, ਜੇ ਕੋਈ ਕੋਤਾਹੀ ਹੈ ਉਹਦੇ ਖਿਲਾਫ ਕਾਰਵਾਈ ਕਰਾਂਗੇ, ਜੇ ਕਿਸੇ ਨੇ ਲਾਪਰਵਾਹੀ
ਮੁਸਲਿਮ ਜੀ ਕਹਿ ਰਹੇ ਕਿ ਮੋਤੀ ਨਗਰ ਥਾਣੇ ਦੇ ਐਸਐਚਓ ਨੂੰ ਕਾਫੀ ਵਾਰ ਫੋਨ ਕੀਤਾ, ਪਰ ਉਹ ਕਾਫੀ ਲੇਟ ਆਏ ਨੇ ਇੱਥੇ।
ਉਹ ਵੈਰੀਫਾਈ ਕਰਦੇ ਹਾਂ ਕੀ ਗੱਲ ਹੈ, ਚੈੱਕ ਕਰਦੇ ਹਾਂ।
ਠੀਕ ਹੈ, ਧੰਨਵਾਦ।